ਵਰਦੀ ਚ ਹੋਏਗਾ, ਹਵਾ ਕਰਦਾ ਹੋਏਗਾ, ਭੁਲੇਖੇ ਚ ਹੋਏਗਾ ਕਿਤੇ। ਮਾਰੀ ਚਾੜਾ ਮਾਰ, ਚਾੜਾ ਮਾਰ, ਭੁਲੇਖੇ ਚ ਹੋਏਗਾ। ਆਪਣੀ ਮੰਦੀ ਆ ਜਾਓ। ਨਹੀਂ ਡਿਊਟੀ ਕਾਹਦੀ ਕਰਨੀ ਹੈ? ਕਹਿੰਦਾ ਚਾੜਾ ਮਾਰਨਾ ਹੈ, ਹਵਾ ਕਰਦਾ ਹੈ। ਨਹੀਂ, ਅਸੀਂ ਨਹੀਂ ਜਾਣਦੇ। ਇੱਧਰ ਪਿੱਛੋਂ ਜਾਊਗਾ ਜੀ, ਜਾਊਗਾ।
Mandi Gobindgarh ਵਿੱਚ ਗਊ ਰੱਖਿਆ ਦਲ ਦੇ ਵੱਲੋਂ ਗਊ ਮਾਸ ਦਾ ਟਰੱਕ ਫੜਨ ਦੇ ਮਾਮਲੇ ਵਿੱਚ ਨਵੀਂ ਕੜੀ ਸਾਹਮਣੇ ਆਈ ਹੈ। ਪੁਲਿਸ ਨੇ ਭਰਤ ਨਾਮੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਲਜ਼ਾਮ ਨੇ ਕਿ ਗਊ ਮਾਸ ਦਾ ਟਰੱਕ ਫੜਨ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਦੌਰਾਨ ਕੁਝ ਵਿਅਕਤੀਆਂ ਨੇ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਧੱਕਾ ਮੁੱਕੀ ਕੀਤੀ ਤੇ ਵਰਦੀ ਨੂੰ ਹੱਥ ਪਾਇਆ। ਹਾਲਾਂਕਿ ਥਾਣਾ ਮੁਖੀ ਅਰਸ਼ਦੀਪ ਨੇ ਮੌਕੇ ਤੇ ਮਾਮਲਾ ਸ਼ਾਂਤ ਕਰਵਾਇਆ, ਲੇਕਿਨ ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਗਈ, ਜਿਸ ਤੋਂ ਬਾਅਦ ਮੁਲਾਜ਼ਮ ਨੇ ਸ਼ਿਕਾਇਤ ਦਰਜ ਕਰਵਾਈ ਹੈ ਤੇ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਭਰਤ ਨਾਮੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਬਾਕੀਆਂ ਦੀ ਭਾਲ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਧਰਨੇ ਦੇ ਦੌਰਾਨ ਮਾਹੌਲ ਖਰਾਬ ਕਰਨ ਵਾਲਾ ਕਦਮ ਸੀ।
ਸਵੇਰੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ 'ਚ ਗਊ ਰਕਸ਼ਾ ਦਲ ਵੱਲੋਂ ਇੱਕ ਟਰੱਕ ਫੜਿਆ ਗਿਆ ਸੀ, ਜਿਹਦੇ ਵਿੱਚ ਉਹਨਾਂ ਦੇ ਮੁਤਾਬਕ ਕਾਓ ਦਾ ਮੀਟ ਹੈ, ਜਿਹਨੂੰ ਆਪਾਂ ਬੀਫ ਕਹਿ ਲੈਂਦੇ ਹਾਂ। ਇਹਦੇ ਸੰਬੰਧ ਦੇ ਵਿੱਚ ਕੁਛ ਲੋਕਾਂ ਵੱਲੋਂ ਧਰਨਾ ਲਾਇਆ ਗਿਆ ਸੀਗਾ ਜੀਟੀ ਰੋਡ 'ਤੇ ਅਤੇ ਪ੍ਰੋਟੈਸਟ ਕੀਤਾ ਗਿਆ ਸੀ। ਅਤੇ ਇਸ ਦੌਰਾਨ ਦੇਖਿਆ ਗਿਆ ਵੀ ਪ੍ਰੋਟੈਸਟ ਤਾਂ 2 ਕੁ ਘੰਟੇ ਬਾਅਦ, ਘੰਟੇ ਬਾਅਦ ਪੀਸਫੁਲੀ ਖਤਮ ਹੋ ਗਿਆ, ਉੱਠ ਗਿਆ। ਉਹਨਾਂ ਦੀ ਜਿਹੜੀ ਸਾਡੀ ਡਿਮਾਂਡ ਸੀਗੀ FIR lodge ਕਰਨਾ ਅਤੇ ਦੋਸ਼ੀਆਂ ਨੂੰ ਫੜਨਾ, ਜਿਹਦੇ 'ਤੇ ਅਸੀਂ ਕਰ ਰਹੇ ਹਾਂ, ਅਤੇ ਅਸੀਂ ਦੋ ਬੰਦੇ ਦੀ ਅਰੈਸਟ ਵੀ ਕਰ ਲਈ, ਉਹ ਚੀਜ਼ ਤਾਂ ਹੋ ਗਈ ਸੀ। ਇਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਸੀਗੀ ਇਸ ਧਰਨੇ ਦੀ ਹੀ, ਜੋ ਦੇਖਣ 'ਚ ਆਈ ਸੀਗੀ, ਜਿਹਦੇ 'ਚ ਇੱਕ ਪੁਲਿਸ ਮੁਲਾਜ਼ਮ ਜੋ ਕਿ GRP ਥਾਣੇ ਸਰਹੰਦ ਵਿੱਚ ਸੀਗਾ ਪੋਸਟਡ, ਉਹ ਆਪਣੀ ਡਿਊਟੀ 'ਤੇ ਜਾ ਰਿਹਾ ਸੀਗਾ, ਜੋ ਸਾਈਡ ਲੇਨ ਤੋਂ ਜਾ ਰਿਹਾ ਸੀਗਾ, ਅਤੇ ਇੱਕ ਇੱਥੇ Mandi Gobindgarh ਦੇ ਹੀ ਵਸਨੀਕ ਸੀਗੇ ਭਰਤ ਜੀ, ਉਹਨਾਂ ਵੱਲੋਂ ਉਹ ਮੁਲਾਜ਼ਮ ਨਾਲ ਉਹਨੂੰ ਰੋਕਿਆ ਗਿਆ ਅਤੇ ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ ਅਤੇ ਉਹਦੇ ਕੰਮ 'ਚ ਵਿਘਨ ਪਾਇਆ ਗਿਆ ਜਿਹੜਾ ਆਪਣੀ ਡਿਊਟੀ ਜਾ ਰਿਹਾ ਸੀਗਾ। ਜਿੱਥੇ ਮੌਕੇ 'ਤੇ ਮੈਂ ਉਹਨੂੰ ਰੋਕ ਕੇ ਉਹਨੂੰ ਮੁੰਡੇ ਨੂੰ ਉਹਨਾਂ ਤੋਂ ਚਾਬੀ ਦਵਾ ਕੇ ਉਹਨੂੰ ਡਿਊਟੀ 'ਤੇ ਭੇਜਤਾ ਸੀ। ਜਿਸ ਤੋਂ ਬਾਅਦ ਇਹ ਜਦੋਂ ਵੀਡੀਓ ਵਾਇਰਲ ਹੋਈ ਤਾਂ ਉਹ ਮੁੰਡੇ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ ਨੇ ਸਾਡੇ ਕੋਲ ਆ ਕੇ ਸਟੇਟਮੈਂਟ ਲਿਖਾਈ ਹੈ ਅਤੇ ਅਸੀਂ ਇਹਦੇ ਖਿਲਾਫ ਪਰਚਾ ਦੇ ਦਿੱਤਾ ਸਰ ਮੁੰਡੇ ਦੇ ਅਤੇ ਅਰੈਸਟ ਕਰ ਲਿਆ।
ਕਿਸ ਧਾਰਾ ਦੇ ਵਿੱਚ?
ਇਹ ਸਰਕਾਰੀ ਕੰਮ 'ਚ ਵਿਘਨ ਪਾਉਣ ਦੀ ਧਾਰਾ ਹੈ ਸਰ, BNS ਦੇ ਅਕੋਰਡਿੰਗ ਸੈਕਸ਼ਨ 132, 221, 351 ਬ੍ਰੈਕਟ 3, 126 ਜਿਮਨ 2, 121 ਜਿਮਨ 1, ਜੋ ਕਿ ਪੁਰਾਣੀ IPC ਦੇ ਮੁਤਾਬਕ 353, 186, 332, 34 IPC ਅਤੇ 506 IPC ਬਣਦੀ ਹੈ।
ਇਹ ਇਕੱਲੇ ਇਹੀ ਸੀ ਜਾਂ ਹੋਰ ਵੀ ਨੇ ਸਰ?
ਦੇਖੋ, ਹਾਂਜੀ, ਦੇਖੋ, ਪਰ ਜਿਹੜਾ ਪ੍ਰੋਟੈਸਟ ਸੀਗਾ ਉਹ ਵੈਸੇ ਬੜਾ ਪੀਸਫੁਲ ਸੀਗਾ, ਬਟ ਇਹ ਕੁਛ ਸ਼ਰਾਰਤੀ ਤੱਤਵਾਂ ਨੂੰ ਇਹਨੂੰ ਖਰਾਬ ਕਰਨ ਲਈ ਇਹ ਚੀਜ਼ ਕੀਤੀ ਗਈ ਸੀਗੀ, ਜੋ ਕਿ ਬਿਲਕੁਲ ਵੀ ਬਰਦਾਸ਼ਤ ਵਾਲੀ ਚੀਜ਼ ਨਹੀਂ ਹੈ, ਅਤੇ ਇਹਦੇ ਖਿਲਾਫ ਸਾਡੇ ਸੀਨੀਅਰ ਅਫਸਰ ਨੇ ਤੋਂ ਸਖਤ ਹਦਾਇਤਾਂ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ, ਅਤੇ ਜਿਹੜੇ ਜਿਹੜੇ ਲੋਕ ਵੀਡੀਓ 'ਚ ਹੈਗੇ ਆ, ਜਿਨ੍ਹਾਂ ਦਾ ਰੋਲ ਪਾਇਆ ਜਾਊਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਇਹਦੇ 'ਚ ਨੋਮੀਨੇਟ ਕਰਕੇ ਉਹਨਾਂ ਦੀ ਅਰੈਸਟ ਪਾਵਾਂਗੇ।
ਵੀਡੀਓ 'ਚ ਤਾਂ ਕਈ ਬੰਦੇ ਦਿਖਦੇ ਆ।
ਸਰ, ਭਰਤ ਗੁਪਤਾ ਜੀ ਹੋਰ।
ਧੱਕਾ ਮੁੱਕੀ ਹੋਈ ਹੈ ਪੁਲਿਸ ਮੁਲਾਜ਼ਮ ਨੂੰ।
ਉਹ ਪੁਲਿਸ ਮੁਲਾਜ਼ਮ ਨੇ ਦੱਸਿਆ ਵੀ ਮੈਂ ਇੱਕ ਜ਼ਰੂਰੀ ਕੰਮ ਲਈ ਜਾ ਰਿਹਾ, ਵੀ ਮੈਨੂੰ ਰਸਤਾ ਦੇ ਦਿਓ, ਕਿਉਂਕਿ ਜੋ ਆਪਾਂ ਅਮੂਮਨ ਇੱਕ ਪ੍ਰੋਟੈਸਟ ਦੇ ਵਿੱਚ, ਪੀਸਫੁਲ ਪ੍ਰੋਟੈਸਟ ਦੇ ਵਿੱਚ ਐਂਬੂਲੈਂਸ ਹੋ ਗਿਆ, ਸਕੂਲ ਦੇ ਜਵਾਕਾਂ ਨੂੰ ਜਾਂ ਫਿਰ ਕੋਈ ਬਜ਼ੁਰਗ ਜਾ ਰਿਹਾ, ਟ੍ਰੀਟਮੈਂਟ ਹੈ ਜਿਹਦਾ ਕੋਈ ਹਸਪੀਟਲ ਜਾਣਾ, ਉਹਨਾਂ ਨੂੰ ਆਪਾਂ ਰਸਤਾ ਦੇ ਹੀ ਦਿੰਦੇ ਹਾਂ।
ਕੋਈ ਐਮਰਜੈਂਸੀ
ਇਹਨੂੰ ਉਹ ਵੀ ਚਾਹੁੰਦਾ ਸੀ ਵੀ ਮੇਰੀ ਜਿਹੜੀ ਰਿਕੁਐਸਟ ਹੈ ਕੰਸੀਡਰ ਕੀਤੀ ਜਾਏ ਤੇ ਮੈਨੂੰ ਜਾਣ ਲਈ ਦਿੱਤਾ ਜਾਏ, ਬਟ ਉਹਨਾਂ ਵੱਲੋਂ ਇਸ ਜਿਹੜੇ ਇਹ ਅਕਿਊਜ਼ ਨੇ ਭਰਤ, ਇਹਨਾਂ ਨੇ ਉਹਦੀ ਗੱਲ ਨਾ ਸੁਣਦੇ ਉਹਦੀ ਵਰਦੀ ਨੂੰ ਹੱਥ ਪਾਇਆ ਤਾਂ ਉਹਨੂੰ ਰੋਕਿਆ।
ਉਹਦੀ ਵਰਦੀ ਨੂੰ।
ਕੋਈ ਉਹਦੇ ਵਿੱਚ ਆ ਰਿਹਾ ਸੀ ਚਾਬੀ ਖੋਹ ਲਈ, ਚਾਬੀ ਲਾ।
ਹਾਂਜੀ, ਉਹ ਮੈਂ ਦੱਸਿਆ ਤੁਹਾਨੂੰ ਵੀ ਚਾਬੀ ਵੀ ਲੈ ਲਈ ਸੀ, ਜਿਹਦੀ ਵੀਡੀਓ ਬਣਾਈ ਹੈ। ਜੇ ਵੀਡੀਓ ਚਾਹੇ ਤਾਂ ਚਾਬੀ ਇਹਨੂੰ ਵਾਪਸ ਕਰਾ ਕੇ ਮੁੰਡੇ ਨੂੰ ਭੇਜਿਆ ਗਿਆ ਸੀ ਪੁਲਿਸ ਮੁਲਾਜ਼ਮ ਨੂੰ, ਤੇ ਬਾਅਦ 'ਚ ਉਹਨੂੰ ਥਾਣੇ ਬੁਲਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰਕੇ ਜੋ ਬਣਦੀ ਕਾਰਵਾਈ ਹੈ ਕੀਤੀ ਜਾਏ।
ਵਰਦੀ ਚ ਹੋਏਗਾ, ਹਵਾ ਕਰਦਾ ਹੋਏਗਾ। ਨਹੀਂ ਨਹੀਂ, ਹਵਾ ਕਾਹਦੀ ਕਰਦਾ? ਹਵਾ ਕਾਹਦੀ ਕਰਦਾ ਤੂੰ? ਕਹਿੰਦਾ ਇੱਥੋਂ ਕੱਢ ਦੂੰਗਾ। ਭੁਲੇਖੇ ਜੇ ਹੋਏਗਾ ਕਿਤੇ ਹੁਣੇ ਕੱਢ ਦੂੰਗਾ। ਖੜਾ ਆ ਲੈ ਲੈ ਖੜਾ ਲੈ, ਆ ਨਹੀਂ ਮਿਲਦੀ, ਜਾ ਦਬਾ ਹੋ।
नहीं मिलेगी जा।
ਠੀਕ ਹੈ, ਮਾਰੀ ਮਾਰੀ ਚਾੜਾ ਮਾਰ, ਚਾੜਾ ਮਾਰ,
ਮਾਰ ਚਾਟਾ ਮਾਰ, ਮਾਰ ਚਾਟਾ ਮਾਰ,
ਚਾੜਾ ਮਾਰ। ਚਾਬੀ ਨਹੀਂ ਮਿਲਦੀ, ਚਾਬੀ ਨਹੀਂ ਮਿਲਦੀ।
ਮਾਰ ਮਾਰ ਚਾਟਾ ਮਾਰ, ਚਾਟਾ ਮਾਰ ਤੂੰ ਬੋਲ।
ਕਿਤੇ ਭੁਲੇਖੇ ਚ ਹੋਏਗਾ। ਹੱਥ ਲਾ। ਹਾਂ ਹਾਂ, ਦੱਸ ਦੱਸ, ਚਾਬੀ ਨਹੀਂ ਮਿਲਦੀ। ਇੱਕ ਮਿੰਟ, ਚਾਬੀ ਨਹੀਂ ਮਿਲਦੀ। ਕਿਤੇ ਭੁਲੇਖੇ ਚ ਹੋਵੇਂ।
ਤੂੰ ਬੜੇ ਚਾਟਾ ਮਾਰੇਗਾ ਤਾਂ
ਆ ਦੇਖ ਲਓ, ਆ ਜਾਓ, ਆ ਜਾਓ, ਆ ਜਾਓ ਸਰ, ਆ ਜਾਓ।
ਚਾਟਾ ਮਾਰ ਤੂੰ, ਚਾਟਾ ਮਾਰ ਪਹਿਲੇ, ਚਾਟਾ ਮਾਰ ਪਹਿਲੇ, ਤੂੰ ਟਾਟਾ ਮਾਰ ਨੂੰ ਪਹਿਲਾਂ, ਮਾਰ ਪਹਿਲੇ, ਚਾਟਾ ਮਾਰ।
ਆਈਡੀ ਕਾਰਡ ਦਿਖਾ, ਆਈਡੀ ਕਾਰਡ ਦਿਖਾ, ਆਈਡੀ ਕਾਰਡ ਦਿਖਾ। ਨਹੀਂ ਨਹੀਂ, ਅਗਲਾ ਪੁੱਠਾ ਬੋਲਦਾ ਹੈ। ਨਹੀਂ, ਡਿਊਟੀ ਕਾਹਦੀ ਕਰਨੀ ਹੈ? ਕਹਿੰਦਾ ਚਾਂਟਾ ਮਾਰਨਾ ਹੈ, ਹਵਾ ਕਰਦਾ ਹੈ।
ਆ ਵੱਡਾ ਆਇਆ ਏ।
ਆ ਲਓ ਸਰ।
ਚਾਟਾ ਮਾਰਨੇ ਕੇ ਭਾਈ, ਚਾਟਾ ਨਹੀਂ ਮਾਰਨਾ।
ਤੂੰ ਹੱਕ ਲਾ ਕੇ ਦੇਖ।
ਵੇ ਕਿਉਂ ਧੱਕਾ ਕਰੀ ਜਾਂਦਾ ਹੈ? ਬੋਲਦਾ ਚਾਟੇ ਮਾਰੂੰਗਾ।
ਚਲ ਕੋਈ ਨਾ, ਕੋਈ ਨਾ, ਮੈਂ
ਨਹੀਂ, ਅਸੀਂ ਨਹੀਂ ਜਾਣ ਦੇਣਾ ਜੀ। ਇੱਧਰੋਂ ਪਿੱਛੋਂ ਜਾਊਗਾ ਜੀ, ਜਾਊਗਾ।
ਤੂੰ ਵਰਦੀ ਦੀ ਉਹ ਨਾ ਲੜੋ, ਲੜਦਾ ਉਹ ਹੈ।
ਯਾਰ ਲੜਦਾ ਪਿਆ। ਓਏ ਕੋਈ ਸ਼ਾਂਤ ਸ਼ਾਂਤ ਭਈਆ, ਗਲਤ ਬੋਲਦਾ ਹੈ। ਓ ਬੇਟਾ, ਕੋਈ ਨਹੀਂ, ਕੋਈ ਨਹੀਂ। ਚਲੋ ਬੇਟਾ, ਛੋਟੇ ਭਾਈ,
ਆ ਮੋਟਰਸਾਈਕਲ ਸਾਈਡ ਤੇ ਕਰੋ।
ਸਾਈਡ ਤੇ ਕਰ ਦੋ, ਉੱਪਰ ਦੀ ਘੁੰਮ ਜਾਓ। ਕੋਈ
ਲਾਰੇ ਤੁਹਾਡੇ ਆ ਕੇ ਗੋਲੀ ਮਾਰ ਦਿਓ ਵੀ ਕਹਿੰਦੇ ਲੜੇ ਨਹੀਂ ਜਾਣਾ।
ਓਏ ਕੋਈ ਨਹੀਂ।
ਜੇ ਉਹਦਾ ਰਿਵਾਲਵਰ ਹੁੰਦਾ, ਗੋਲੀ ਮਾਰ ਦਿੰਦਾ। ਆਹੋ, ਕਹਿੰਦਾ ਚਾਂਟਾ ਮਾਰੂੰਗਾ।
ਉਹ ਬਿੱਟੂ ਭਾਈ, ਤੁਸੀਂ ਸ਼ਾਂਤ ਕਰੀ ਜਾਂਦੇ ਹੋ। ਕਮਾਲ ਹੋ ਗਈ ਯਾਰ। ਉਹ ਬੰਦਾ ਭੈਣ ਚੋ ਸੱਤਰ ਕਰ ਰਿਹਾ ਸਾਡੇ।
ਜੇ ਉਹਦੇ ਕੋਲ ਰਿਵਾਲਵਰ ਹੁੰਦੀ, ਗੋਲੀ ਮਾਰ ਦਿੰਦਾ।
ਚਾਂਟਾ ਮਾਰਨ ਤੋਂ ਉੱਤਰ ਗਿਆ ਉਹ। ਕਮਾਲ ਕਰਦੇ ਹੋ। ਸਾਲਾ ਮਾਰ ਦੂ ਚਾਟਾ ਤੇਰੇ।